ਰਾਜੇ ਲੋਕ, ਮਹਾਰਾਜੇ ਲੋਕ, ਉਹਨਾਂ ਨੂੰ ਹੋਸ਼ ਵਿੱਚ ਰਹਿਣਾ ਚਾਹੀਦਾ ਵੀ ਚਮਚਾ ਕਹਿੰਦੇ ਜਿਹੜੇ ਭਾਂਡੇ 'ਚ ਵੜ ਜੇ ਨਾ, ਭਾਂਡੇ ਨੂੰ ਖਾਲੀ ਕਰਕੇ ਛੱਡਦਾ। ਪੁਰਾਣੇ ਵੇਲਿਆਂ 'ਚ ਰਾਜੇ ਮਹਾਰਾਜੇ ਚੰਗੇ ਮੱਤ ਵਾਲਿਆਂ ਨੂੰ ਆਪਣੇ ਵਕੀਲ ਬਣਾਉਂਦੇ ਸੀ, ਆਪਣੇ ਵਜ਼ੀਰ ਬਣਾਉਂਦੇ ਸੀ, ਝੋਲੀ ਚੁੱਕਾਂ ਨੂੰ ਨਹੀਂ। ਕਿਉਂਕਿ ਜੇ ਮਾੜਾ ਵਜ਼ੀਰ ਹੋਵੇ ਨਾ, ਤੇ ਰਾਜੇ ਦਾ ਰਾਜ ਭਾਗ ਦਾ ਤਖਤਾ ਹੀ ਉਹ ਪਲਟਾ ਸਕਦਾ, ਉਹਨੇ ਸਲਾਹਾਂ ਇਹੋ ਜਿਹੀਆਂ ਭੈੜੀਆਂ ਦੇ ਦੇਣੀਆਂ। ਵੀ ਪਰਮਾਤਮਾ ਨੇ ਆਪਣਾ ਕੋਈ ਰੱਖਿਆ ਹੀ ਨਹੀਂ ਨੇੜੇ ਸਲਾਹ ਦੇਣ ਵਾਲਾ। ਪਰਮਾਤਮਾ ਕਿਸੇ ਦੀ ਸਲਾਹ ਨਹੀਂ ਲੈਂਦਾ। ਕਿੰਨਾ ਵਧੀਆ ਉਹਦਾ ਇਹ ਦਸਤੂਰ ਹੈ, ਬੀਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੇ ਸੋ ਆਪੈ। ਵਾਹਿਗੁਰੂ ਪਰਮਾਤਮਾ ਨੇ ਆਪਣਾ ਕੋਈ ਸਲਾਹਕਾਰ ਨਹੀਂ ਰੱਖਿਆ, ਉਹਨੇ ਆਪਣਾ ਕੋਈ ਵਜ਼ੀਰ ਨਹੀਂ ਰੱਖਿਆ, ਕਿਉਂਕਿ ਵਜ਼ੀਰ ਦੀ ਜਿਹਦੇ ਨਾਲ ਕਿਤੇ ਕੋਈ ਲੱਗਦੀ ਹੋਈ ਤੇ ਉਹਨੇ ਸਲਾਹ ਦੇਣੀ, ਪਰਮਾਤਮਾ ਜੀ ਇੱਧਰ ਅੱਜ ਹੜ੍ਹ ਲਿਆ ਦਿਓ, ਇੱਧਰ ਤੂਫਾਨ ਕਰ ਦਿਓ, ਇਹ ਲੋਕ ਤੁਹਾਨੂੰ ਮੰਨਦੇ ਨਹੀਂ, ਤੁਹਾਨੂੰ ਪੂਜਦੇ ਨਹੀਂ। ਇਹ ਮੇਰੇ ਮਨ 'ਚ ਆ ਜਾਂਦੇ ਖਿਆਲ ਵੀ ਇਸੇ ਕਰਕੇ ਪਰਮਾਤਮਾ ਨੇ ਕੋਈ ਵਜ਼ੀਰ ਰੱਖਿਆ ਹੀ ਨਹੀਂ ਵੀ ਕਿ ਮਾੜੀ ਸਲਾਹ ਨਾ ਦੇ ਦੇ। ਆਖੋ ਸਤਨਾਮ ਸ਼੍ਰੀ। ਕਿਉਂਕਿ ਮਾੜੀਆਂ ਸਲਾਹਾਂ ਦੇਣ ਵਾਲੇ ਵਜ਼ੀਰ ਰਾਜਿਆਂ ਦੇ ਬੇੜੇ ਡੋਬ ਦਿਆ ਕਰਦੇ।